ਇੱਥੇ ਸਾਰੇ ਸਫਾਈ ਸੇਵਕ, ਸੀਵਰਮੈਨ ਜਿਹੜੇ ਨਗਰ ਕੌਂਸਲਾਂ ਜਿਹੜੀਆਂ ਇੱਥੇ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੀਆਂ, ਉਹਨਾਂ ਦੇ ਕਰਮਚਾਰੀਆਂ ਦੇ ਨਾਲ ਉਹਨਾਂ ਦੀਆਂ ਦੁੱਖ ਤਕਲੀਫਾਂ ਔਰ ਉਹਨਾਂ ਦੀਆਂ ਜੋ ਮੁਸ਼ਕਲਾਤਾਂ, ਉਹਨਾਂ ਨੂੰ ਲੈ ਕੇ ਇੱਕ ਲੰਬੀ ਮੀਟਿੰਗ ਜਿਹੜੀ ਹੋਈ ਹੈ ਔਰ ਉਹਨਾਂ ਨੂੰ ਸੁਣਿਆ ਗਿਆ ਤੇ ਮੌਕੇ ਤੇ ਅਧਿਕਾਰੀਆਂ ਨੂੰ ਜਿਹੜੇ ਇੱਥੇ ਲੋਕਲ ਲੈਵਲ ਦੇ ਮੁੱਦੇ ਸੀਗੇ, ਉਹਨਾਂ ਨੂੰ ਇੱਥੇ ਹੀ ਹੱਲ ਕਰਨ ਲਈ ਕਿਹਾ ਤੇ ਜਿਹੜੇ ਸਰਕਾਰ ਪੱਧਰ ਦੇ ਮੁੱਦੇ ਹੋਣਗੇ, ਉਹਨਾਂ ਨੂੰ ਸਰਕਾਰੀ ਪੱਧਰ ਦੇ ਉੱਤੇ ਅੱਗੇ ਲੈ ਕੇ ਜਾਣ ਦੀ ਜਿਹੜੀ ਅਸੀਂ ਗੱਲ ਕੀਤੀ ਹੈ। ਦੇਖੋ, ਸੰਘਰਸ਼ ਜਿਹੜਾ ਨਾ ਇਹ ਕਦੇ ਮੁੱਕਦਾ ਨਹੀਂ। ਅਸੀਂ ਭਾਵੇਂ ਦੁਨੀਆ ਤੋਂ ਚਲੇ ਜਾਈਏ, ਕੱਲ੍ਹ ਨੂੰ ਕੋਈ ਹੋਰ ਆ ਜਾਣਾ। ਇਹ ਜਿਹੜੀਆਂ ਮੁਸ਼ਕਲਾਤਾਂ, ਇਹ ਜਿਹੜੇ ਦੌਰ ਹੈ, ਇਹ ਚੱਲਦੇ ਰਹਿਣੇ ਆ। ਇਹ ਸਾਡੀ ਨੈਤਿਕ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਲੋਕ ਜਿਹੜੇ ਸਭ ਤੋਂ ਹਾਸ਼ੀਏ ਤੇ ਬੈਠੇ ਹੋਏ ਆ, ਉਹਨਾਂ ਦੀ ਬਿਹਤਰੀ ਲਈ ਕੰਮ ਕਰਨਾ ਸਾਡੀ ਪਹਿਲਾਂ ਵੀ ਪ੍ਰਾਇੋਰਟੀ ਸੀਗੀ, ਅੱਜ ਵੀ ਆ। ਔਰ ਇਸ ਸਰਕਾਰ 'ਚ ਵੀ ਅਸੀਂ ਆਸ ਰੱਖਦੇ ਹਾਂ ਕਿ ਸਰਕਾਰ ਸਿੰਪਥੈਟਿਕਲੀ ਇਹਨਾਂ ਕਰਮਚਾਰੀਆਂ ਦੇ ਲਈ ਕੋਈ ਨਾ ਕੋਈ ਬਹੁਤ ਜਲਦ ਜਿਹੜਾ ਵਧੀਆ ਨਤੀਜਾ ਇਹਨਾਂ ਲਈ ਲੈ ਕੇ ਆਏ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਸਫਾਈ ਕਰਮਚਾਰੀਆਂ ਦੇ ਬਿਹਤਰੀ ਲਈ ਵਚਨਬੱਧ ਹੈ। ਪੰਜਾਬ ਰਾਜ ਸਫਾਈ ਕਰਮਚਾਰੀ ਕਮਿਸ਼ਨ ਵੱਲੋਂ ਸੂਬੇ ਦੇ ਵੱਖ-ਵੱਖ ਸਰਕਾਰੀ ਵਿਭਾਗਾਂ 'ਚ ਕੰਮ ਕਰਦੇ ਸਫਾਈ ਕਰਮਚਾਰੀਆਂ ਦੀ ਭਲਾਈ ਯਕੀਨੀ ਬਣਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਰਾਜ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਚੰਦਰ ਗਰੇਵਾਲ ਨੇ ਬੱਚਤ ਭਵਨ ਵਿਖੇ ਵੱਖ-ਵੱਖ ਵਿਭਾਗਾਂ ਦੇ ਨਗਰ ਕੌਂਸਲ ਸਰਹੱਦ, ਅਮਲੋਹ, ਮੰਡੀ ਗੋਬਿੰਦਗੜ੍ਹ, ਬੱਸੀ ਪਠਾਣਾ ਤੇ ਨਗਰ ਪੰਚਾਇਤ ਖਮਾਣੋ ਦੇ ਅਧਿਕਾਰੀਆਂ ਅਤੇ ਸਫਾਈ ਕਰਮਚਾਰੀ ਯੂਨੀਅਨ ਦੇ ਨੁਮਾਇੰਦਿਆਂ ਲਈ ਇੱਕ ਮਹੱਤਵਪੂਰਨ ਮੀਟਿੰਗ ਨੂੰ ਸੰਬੋਧਨ ਕਰਦਿਆਂ ਕੀਤਾ। ਉਨ੍ਹਾਂ ਇਸ ਮੌਕੇ ਸਫਾਈ ਕਰਮਚਾਰੀਆਂ ਨੂੰ ਦਰਪੇਸ਼ ਮੁਸ਼ਕਿਲਾਵਾਂ ਵੀ ਸੁਣੀਆਂ। ਇਸ ਮੌਕੇ ਉਨ੍ਹਾਂ ਕਿਹਾ ਕਿ ਸਰਕਾਰੀ ਕਰਮਚਾਰੀ ਸਮਾਜ ਦੀ ਰੀੜ੍ਹ ਦੀ ਹੱਡੀ ਨੇ ਅਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਨ੍ਹਾਂ ਨੂੰ ਸਨਮਾਨਜਨਕ ਜੀਵਨ ਅਤੇ ਜ਼ਰੂਰੀ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ। ਇਸ ਮੌਕੇ ਮੁੱਖ ਮੰਤਰੀ ਫੀਲਡ ਅਫਸਰ ਸ਼ੰਕਰ ਸ਼ਰਮਾ, D S P Inderpreet Singh, S M O doctor K D Singh ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਸਨ। ਚੇਅਰਮੈਨ ਚੰਦਰ ਗਰੇਵਾਲ ਨੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮੀਟਿੰਗ ਦਾ ਉਦੇਸ਼ ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਨੂੰ ਸਿੱਧੇ ਤੌਰ ਤੇ ਸੁਣਨਾ, ਉਨ੍ਹਾਂ ਦਾ ਹੱਲ ਕਰਨਾ ਅਤੇ ਉਨ੍ਹਾਂ ਦੀ ਭਲਾਈ ਨਾਲ ਜੁੜੀਆਂ ਯੋਜਨਾਵਾਂ ਦੀ ਸਮੀਖਿਆ ਕਰਨਾ ਹੈ।
ਬਹੁਤ ਹੀ ਪਵਿੱਤਰ ਨਗਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਦਾ ਅਵਸਰ ਪ੍ਰਾਪਤ ਹੋਇਆ ਤੇ ਇੱਥੇ ਸਾਰੇ ਸਫਾਈ ਸੇਵਕ, ਸੀਵਰਮੈਨ ਜਿਹੜੇ ਨਗਰ ਕੌਂਸਲਾਂ ਜਿਹੜੀਆਂ ਇੱਥੇ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੀਆਂ, ਉਹਨਾਂ ਦੇ ਕਰਮਚਾਰੀਆਂ ਦੇ ਨਾਲ ਉਹਨਾਂ ਦੀਆਂ ਦੁੱਖ ਤਕਲੀਫਾਂ ਔਰ ਉਹਨਾਂ ਦੀਆਂ ਜੋ ਮੁਸ਼ਕਲਾਤਾਂ, ਉਹਨਾਂ ਨੂੰ ਲੈ ਕੇ ਇੱਕ ਲੰਬੀ ਮੀਟਿੰਗ ਜਿਹੜੀ ਹੋਈ ਹੈ ਔਰ ਉਹਨਾਂ ਨੂੰ ਸੁਣਿਆ ਗਿਆ ਤੇ ਮੌਕੇ ਤੇ ਅਧਿਕਾਰੀਆਂ ਨੂੰ ਜਿਹੜੇ ਇੱਥੇ ਲੋਕਲ ਲੈਵਲ ਦੇ ਮੁੱਦੇ ਸੀਗੇ, ਉਹਨਾਂ ਨੂੰ ਇੱਥੇ ਹੀ ਹੱਲ ਕਰਨ ਲਈ ਕਿਹਾ ਤੇ ਜਿਹੜੇ ਸਰਕਾਰ ਪੱਧਰ ਦੇ ਮੁੱਦੇ ਹੋਣਗੇ, ਉਹਨਾਂ ਨੂੰ ਸਰਕਾਰੀ ਪੱਧਰ ਦੇ ਉੱਤੇ ਅੱਗੇ ਲੈ ਕੇ ਜਾਣ ਦੀ ਜਿਹੜੀ ਅਸੀਂ ਗੱਲ ਕੀਤੀ ਹੈ। ਤਾਂ ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ ਔਰ ਕਮਿਸ਼ਨ ਵਚਨਬੱਧ ਹੈ ਸਾਡੇ ਸਫਾਈ ਸੇਵਕਾਂ ਲਈ, ਸੀਵਰਮੈਨਾਂ ਲਈ, ਹੋਰ ਜਿਹੜੇ ਕਰਮਚਾਰੀਆਂ ਦੇ ਲਈ ਬਿਹਤਰੀ ਲਈ ਕੰਮ ਕਰਨਾ ਸਾਡੀ ਪ੍ਰਾਇੋਰਟੀ ਹੈਗੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਬਈ ਕਮਿਸ਼ਨ ਵੱਲੋਂ ਇਹਨਾਂ ਦੀ ਬਿਹਤਰੀ ਦੇ ਲਈ ਜਿੱਦਾਂ ਪਹਿਲਾਂ ਅਸੀਂ ਕੰਮ ਕਰਦੇ ਹਾਂ, ਹੋਰ ਅਗਾਂਹ ਵੱਧ ਕੇ ਸਰਕਾਰ ਪੱਖੀ ਵੀ ਜਿਹੜੇ ਕੰਮ ਹੋਣ ਵਾਲੇ ਆ, ਉਹਨਾਂ ਨੂੰ ਕਰਵਾਉਣ ਲਈ ਅਸੀਂ ਵਚਨਬੱਧ ਹਾਂ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਹੈ। ਯੂਨੀਅਨ ਦੇ ਪ੍ਰਧਾਨ ਵੀ ਹੁੰਦੇ ਸੀ ਜਦੋਂ ਕਾਂਗਰਸ ਸਰਕਾਰ ਸੀਗੀ, ਉਦੋਂ ਵੀ ਤੁਸੀਂ ਬੜਾ ਕਹਿੰਦੇ ਸੀ ਕਿ ਪੱਕੇ ਕਰਾਂਗੇ ਅਸੀਂ ਮੁਲਾਜ਼ਮ।
ਯੂਨੀਅਨ ਦਾ ਪ੍ਰਧਾਨ ਤਾਂ ਨਹੀਂ ਹੁਣ ਮੈਂ, ਯੂਨੀਅਨ ਦਾ ਚੇਅਰਮੈਨ ਅੱਜ ਵੀ ਹੈਗਾ।
ਨਹੀਂ, ਪਹਿਲਾਂ ਉਦੋਂ ਪ੍ਰਧਾਨ ਸੀ।
ਮੈਂ ਮੈਂ ਦੱਸ ਰਿਹਾ, ਮੈਂ ਉਹੀ ਦੱਸ ਰਿਹਾ। ਦੇਖੋ, ਸੰਘਰਸ਼ ਜਿਹੜਾ ਨਾ ਇਹ ਕਦੇ ਮੁੱਕਦਾ ਨਹੀਂ। ਅਸੀਂ ਭਾਵੇਂ ਦੁਨੀਆ ਤੋਂ ਚਲੇ ਜਾਈਏ, ਕੱਲ੍ਹ ਨੂੰ ਕੋਈ ਹੋਰ ਆ ਜਾਣਾ। ਇਹ ਜਿਹੜੀਆਂ ਮੁਸ਼ਕਲਾਤਾਂ, ਇਹ ਜਿਹੜੇ ਦੌਰ ਹੈ, ਇਹ ਚੱਲਦੇ ਰਹਿਣੇ ਆ। ਔਰ ਅਸੀਂ ਕੇਵਲ ਕਮਿਸ਼ਨ ਵਜੋਂ ਨਹੀਂ ਮੈਂ ਗੱਲ ਕਹਿ ਰਿਹਾ, ਇਹ ਸਾਡੀ ਨੈਤਿਕ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਲੋਕ ਜਿਹੜੇ ਸਭ ਤੋਂ ਹਾਸ਼ੀਏ ਤੇ ਬੈਠੇ ਹੋਏ ਆ, ਉਹਨਾਂ ਦੀ ਬਿਹਤਰੀ ਲਈ ਕੰਮ ਕਰਨਾ ਸਾਡੀ ਪਹਿਲਾਂ ਵੀ ਪ੍ਰਾਇੋਰਟੀ ਸੀਗੀ, ਅੱਜ ਵੀ ਆ। ਔਰ ਇਸ ਸਰਕਾਰ 'ਚ ਵੀ ਅਸੀਂ ਆਸ ਰੱਖਦੇ ਹਾਂ ਕਿ ਸਰਕਾਰ ਸਿੰਪਥੈਟਿਕਲੀ ਇਹਨਾਂ ਕਰਮਚਾਰੀਆਂ ਦੇ ਲਈ ਕੋਈ ਨਾ ਕੋਈ ਬਹੁਤ ਜਲਦ ਜਿਹੜਾ ਵਧੀਆ ਨਤੀਜਾ ਇਹਨਾਂ ਲਈ ਲੈ ਕੇ ਆਏਗੀ।
ਇੱਕ ਜੋ ਕੰਟਰੈਕਟ ਵਾਲੇ, ਜਿਹੜੇ ਠੇਕਾ ਮੁਲਾਜ਼ਮ ਨੇ ਇੱਥੇ ਸਫਾਈ ਮੁਲਾਜ਼ਮ ਨੇ, ਉਹਨਾਂ ਨੂੰ ਇੱਕ ਪੀ ਪੀਐਫ ਦੀ ਬੜੀ ਪ੍ਰੋਬਲਮ ਹੈ ਆ ਰਹੀ ਹੈ।
ਜੀ
ਉਹਨਾਂ ਦਾ ਪੀਐਫ ਕੱਟਿਆ ਤਾਂ ਜਾਂਦਾ ਲੇਕਿਨ ਕਲੇਮ ਨਹੀਂ ਹੁੰਦਾ, ਐਸਾ ਕੁਝ।
ਬਿਲਕੁਲ ਜੀ, ਇਹਨਾਂ ਨੂੰ ਮੈਂ ਹੁਣੇ ਹੀ ਕਿਹਾ, ਤੁਹਾਡੀ ਵਾਲੀ ਗੱਲ ਮੇਰੇ ਨਾਲ ਆਫੀਸਰ ਸਾਹਿਬਾਨ ਬੈਠੇ ਨੇ, ਹੋਰ ਵੀ ਤਮਾਮ ਜਿਹੜੇ ਈਓ ਸਾਹਿਬਾਨ ਇੱਥੇ ਆਏ ਹੋਏ ਸੀਗੇ, ਸਾਰੇ ਮੁਲਾਜ਼ਮਾਂ ਦੀਆਂ ਗੱਲਾਂ ਉਹਨਾਂ ਨੇ ਵੀ ਸੁਣੀਆਂ ਔਰ ਮੌਕੇ ਤੇ ਉਹਨਾਂ ਨੂੰ ਹਿਦਾਇਤ ਕੀਤੀ ਗਈ ਆ। ਔਰ ਜਨਾਬ ਨਾਲ ਵੀ ਮੇਰੀ ਗੱਲ ਹੋਈ ਆ ਵੀ ਇਸ ਮੁਤੱਲਕ ਤੁਸੀਂ ਟਾਈਮ ਟੂ ਟਾਈਮ ਇਹਨਾਂ ਦੀ ਮੀਟਿੰਗ ਬੁਲਾ ਕੇ ਇਹਨਾਂ ਦੇ ਜਿਹੜੇ ਈਪੀਐਫ ਆ, ਜਿਹੜਾ ਪੀਐਫ ਇਹਨਾਂ ਦਾ, ਉਹ ਇਹਨਾਂ ਨੂੰ ਦੇਣਾ ਜਿਹੜਾ ਆ ਉਹਨੂੰ ਇਨਸ਼ੋਰ ਕੀਤਾ ਜਾਵੇ। ਔਰ ਜਿਹੜਾ ਠੇਕੇਦਾਰ ਇਦਾਂ ਨਹੀਂ ਕਰਦਾ, ਜੇ ਹਦਾਇਤਾਂ ਮੁਤਾਬਿਕ ਉਹ ਕੰਮ ਨਹੀਂ ਕਰਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਇਹ ਵੀ ਕਰਨਗੇ ਔਰ ਕਮਿਸ਼ਨ ਵੱਲੋਂ ਵੀ ਕੀਤੀ ਜਾਏ।